ਹਾਂਜੀ।
ਮੇਰਾ ਨਾਮ ਰਤਨ ਸੋਨੀ ਹੈ। ਮੈਂ ਜਮਾਤ ਬਾਰ੍ਹਵੀਂ ਡੀ ਦਾ ਵਿਦਿਆਰਥੀ ਹਾਂ। ਇਹ ਮ, ਜਵਾਹਰ ਨਗਰ ਕੈਂਪ ਮਾਡਲ ਟਾਊਨ ਵਾਲੇ ਸਕੂਲ ਪੜ੍ਹਦਾ ਸਰਕਾਰੀ।
ਜੀ, ਅੱਜ ਕੀ ਪ੍ਰਣ ਕੀਤਾ?
ਮੈਂ ਅੱਜ ਪ੍ਰਣ ਕੀਤਾ ਕਿ ਮੈਂ ਨਸ਼ਿਆਂ ਤੋਂ ਦੂਰ ਰਹਾਂਗਾ ਅਤੇ ਹੋਰ ਲੋਕਾਂ ਨੂੰ ਵੀ ਜਾਗਰੂਕ ਕਰਾਂਗਾ ਇਸ ਬਾਰੇ ਕਿ ਇਹ ਮਾੜੀ ਚੀਜ਼ ਹੈ ਬਿਲਕੁਲ, ਇਹਨੂੰ ਖਤਮ ਕਰਨਾ।
ਅੱਜ ਕਿਹੜਾ ਅੱਜ ਕਿਹੜਾ ਦਿਨ ਸੀਗਾ?
ਅੱਜ ਸ਼ਹੀਦ ਭਗਤ ਸਿੰਘ ਜੀ ਦਾ ਜਨਮ ਦਿਵਸ ਸੀ।
ਅੱਜ ਤੁਸੀਂ ਸਹੁੰ ਖਾਧੀ ਇਸ ਦਿਨ ਦੀ?
ਹਾਂਜੀ।
ਸਾਰੇ ਇੱਕ ਜਿੰਨੇ ਵਿਦਿਆਰਥੀ ਆਏ ਸਾਰਿਆਂ ਨੇ?
ਕਿੰਨੇ ਬੱਚਿਆਂ ਨੇ ਸਹੁੰ ਖਾਧੀ ਹੈ?
ਇਹ ਸੀਗੇ ਸੌ ਡੇਢ ਸੌ ਸੀਗੇ।
ਕੀ ਸੰਦੇਸ਼ ਕੀ ਹੈ ਹੋਰ ਲੋਕਾਂ ਨੂੰ?
ਹੋਰਾਂ ਨੂੰ ਜਾਗਰੂਕ ਕਰਨਾ ਕਿ ਇਹ ਮਾੜੀ ਚੀਜ਼ ਆ, ਇਸ ਤੋਂ ਦੂਰ ਰਹੋ।
ਸਰ, ਕੀ ਨਾਮ ਆ ਜੀ?
ਮੇਰਾ ਨਾਮ ਕਪਿਲ ਕੁਮਾਰ ਸੋਨੂ।
ਸਰ, ਕੀ ਉਪਰਾਲਾ ਜਿਹੜਾ ਅੱਜ ਕੀਤਾ ਗਿਆ ਜੀ?
ਅ, Aam Aadmi Party ਦੀ ਜਿਹੜੀ ਸੋਚ ਹੈ, ਸ਼ਹੀਦਾਂ ਦੀ ਸੋਚ ਨੂੰ ਲੈ ਕੇ ਇਹ ਪਾਰਟੀ ਬਣੀ ਹੈ, ਜਿਵੇਂ ਕਿ ਸਾਰੇ ਜਾਣਦੇ ਆ। ਅੱਜ ਅਸੀਂ ਆਪਣੇ ਨੌਜਵਾਨ ਬੱਚਿਆਂ ਨੂੰ ਇੱਕ ਪ੍ਰਣ ਦਿਵਾਇਆ ਵਾ ਸ਼ਹੀਦ ਭਗਤ ਸਿੰਘ ਜੀ ਦੇ ਜਨਮ ਦਿਹਾੜੇ ਉੱਤੇ ਕਿ ਆਪਾਂ ਇੱਕ ਪ੍ਰਣ ਲੈਣਾ ਵਾ, ਆਪਾਂ ਨਸ਼ਿਆਂ ਤੋਂ ਦੂਰ ਰਹਿਣਾ ਵਾ, ਆਪਾਂ ਸਮਾਜ ਵਿੱਚ ਜਿਹੜਾ ਨਸ਼ਾਖੋਰੀ ਜਾਂ ਜਿਹੜੀ ਰਿਸ਼ਵਤਖੋਰੀ ਚੱਲ ਰਹੀ ਆ ਉਹ ਤੋਂ ਦੂਰ ਰਹੀਏ, ਆਪਾਂ ਆਪਣੇ ਵਧੀਆ ਸਮਾਜ ਦੀ ਸਿਰਜਣਾ ਕਰੀਏ। ਇਹ ਸਾਰਾ ਕੁਝ ਬੱਚਿਆਂ ਉੱਤੇ ਡਿਪੈਂਡ ਆ। ਇਸ ਮੌਕੇ 'ਤੇ ਅੱਜ ਦੇ ਜਨਮ ਦਿਹਾੜੇ 'ਤੇ ਸਮੂਹ ਇਲਾਕਾ ਨਿਵਾਸੀ ਸੀਗੇ ਨਾਲ ਅਤੇ ਸਕੂਲ ਦਾ ਸਟਾਫ, ਸਕੂਲ ਦੇ ਬੱਚੇ, ਉਹਨਾਂ ਨੂੰ ਇਹ ਪ੍ਰਣ ਦਵਾਇਆ ਗਿਆ ਕਿ ਆਪਾਂ ਜਿਹੜੇ ਜਿਹੜੇ ਬੱਚੇ ਹੁੰਦੇ ਆ ਆਪਣੇ ਦੇਸ਼ ਦੇ ਪਿੱਲਰ ਹੁੰਦੇ ਆ, ਇਹਨਾਂ ਉੱਤੇ ਹੀ ਦੇਸ਼ ਨੇ ਚੱਲਣਾ ਹੁੰਦਾ ਅਤੇ ਇਸ ਕਰਕੇ ਇਹਨਾਂ ਨੂੰ ਜਾਗਰੂਕ ਕੀਤਾ ਗਿਆ, ਆਪਾਂ ਨਸ਼ਿਆਂ ਤੋਂ ਦੂਰ ਰਹਿਣਾ ਵਾ ਅਤੇ ਆਪਾਂ ਸਮਾਜ ਨੂੰ ਉੱਤੇ ਚੱਕਣ ਲਈ ਵਧੀਆ ਕੰਮ ਕਰਨੇ, ਆਪਣੇ ਸਮਾਜ ਨੂੰ ਆਲਾ ਦੁਆਲਾ ਸਾਫ਼ ਸੁਥਰਾ ਰੱਖਣਾ, ਸਾਰਿਆਂ ਨੂੰ ਜਾਗਰੂਕ ਕਰਨਾ ਵਾ ਆਪਾਂ।
ਅੱਛਾ, ਪੌਦੇ ਵੀ ਲਗਾਏ ਗਏ ਨੇ ਜੀ?
ਅੱਜ ਦੇ ਇਸ ਮੌਕੇ 'ਤੇ ਇੱਕ ਪਲਾਂਟੇਸ਼ਨ ਕੀਤੀ ਗਈ ਆ, ਬੱਚਿਆਂ ਦੁਆਰਾ ਕੀਤੀ ਗਈ ਆ, ਕਿਉਂਕਿ ਆਪਾਂ ਆਪਣੇ ਜਿਵੇਂ ਦੇਖਦੇ ਆ ਗਲੋਬਲ ਵਾਰਮਿੰਗ ਕਰਕੇ ਵਾਤਾਵਰਨ ਕਿਵੇਂ ਦੂਸ਼ਿਤ ਹੋ ਰਿਹਾ, ਉਹਨੂੰ ਸਾਫ਼ ਰੱਖਣ ਲਈ ਅੱਜ ਨਿੰਮ ਦੇ ਬੋ- ਪੌਦੇ ਯਮਲਾ ਜੱਟ ਪਾਰਕ ਵਿਖੇ ਲਵਾਏ ਗਏ ਨੇ। ਅਤੇ ਸਾਡਾ ਮੈਸੇਜ ਵੀ ਇਹੀ ਆ ਕਿ ਆਪਾਂ ਇੱਕ ਤਾਂ ਵਾਤਾਵਰਨ ਨੂੰ ਸਾਫ਼ ਰੱਖਣ ਲਈ ਹਰ ਹਰ ਕਿਸੇ ਵੀ ਤਿਉਹਾਰ 'ਤੇ ਜਾਂ ਕਿਸੇ ਵੀ ਮੌਕੇ 'ਤੇ ਆਪਾਂ ਪਲਾਂਟੇਸ਼ਨ ਜ਼ਰੂਰ ਕਰਿਆ ਕਰੀਏ।